ਹਾਂਜੀ, ਬਹੁਤ ਹੀ ਸੋਹਣਾ ਸ਼ਰਾਰਾ ਸੂਟ ਰੈਡੀ ਹੋਇਆ ਹੈ। ਹੈਂਡ ਵਰਕ ਦੇ ਉੱਪਰ ਤੁਸੀਂ ਕਲਰ ਚੇਂਜ ਕਰਵਾ ਸਕਦੇ। ਬਹੁਤ ਸੋਹਣੇ ਪਾਰਟੀ ਵੇਅਰ ਸੂਟ ਨੇ ਤੇ ਸਾਰਿਆਂ ਦੇ ਪ੍ਰਾਈਸ ਅਲੱਗ-ਅਲੱਗ ਨੇ। ਪਲੀਜ਼, ਸਾਰੇ ਸੂਟ ਇੱਕ ਇੱਕ ਜਗ੍ਹਾ ਤੇ ਪਏ ਹੋਏ ਨੇ ਤੇ ਪ੍ਰਾਈਸ ਇਹਨਾਂ ਦੇ ਅਲੱਗ-ਅਲੱਗ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪ੍ਰਾਈਸ ਜਿਹੜੇ ਪ੍ਰੋਪਰ ਪਤਾ ਲੱਗ ਸਕਣ, ਤੇ ਤੁਸੀਂ ਜਿਹੜਾ ਇਹਨਾਂ ਚੋਂ ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ, ਉਹਦੇ ਉੱਪਰ ਟਿਕ ਲਗਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਇਹ ਲਹਿੰਗੇ ਆ ਜੀ, ਪੰਜ ਮੀਟਰ ਦਾ ਲਹਿੰਗਾ ਹੋਏਗਾ ਨਾਲ। ਇਹ ਹੈਗੇ ਜੀ ਟੈਬੀ ਸਿਲਕ ਦੇ ਸੂਟ ਵਿਦ ਹੈਂਡ ਵਰਕ ਤੇ ਦੁਪੱਟਿਆਂ ਦੇ ਹੈਂਡ ਵਰਕ, ਪ੍ਰਾਈਸ ਵੀ ਦਿੱਤਾ ਹੋਇਆ। ਅਨਾਰਕਲੀ ਫਰੋਕਸ ਆ ਗਈਆਂ ਜੀ ਗਰਲਸ ਵਾਸਤੇ, ਇਹ ਵੀ ਤੁਸੀਂ ਲੈ ਸਕਦੇ ਹੋ। ਕਰੇਪ ਦੇ ਸੂਟ ਆ ਜੀ, ਇਹ ਨੈਚੁਰਲ ਕਰੇਪ ਦੇ ਸੂਟ ਆਉਣਗੇ, ਪ੍ਰੋਪਰ ਹੈਂਡ ਵਰਕ ਤੇ ਚਿਨੌਨ ਦੇ ਦੁਪੱਟੇ। ਇਹਨਾਂ ਦਾ ਪ੍ਰਾਈਸ ਹੈਗਾ ਜੀ, ਨਾਲ ਕੰਟਰਾਸਟ ਦੁਪੱਟੇ ਤੇ ਬਾਟਮ ਆਏਗੀ। ਇਹ ਕਰੇਪ ਦੇ ਸੂਟ ਆ ਜੀ, ਬਹੁਤ ਪਿਆਰੇ ਫੈਬਰਿਕ ਦੇ ਵਿੱਚ ਹੈਗੇ ਜੀ, ਪਲੇਨ ਬਾਟਮ ਦੇ ਨਾਲ ਇਹਨਾਂ ਦੀ ਪ੍ਰਾਈਸ ਲਿਖੇ ਹੋਏ। ਇਹ ਆ ਜੀ ਫੈਬਰਿਕ ਆ ਜੀ, ਬਹੁਤ ਜ਼ਿਆਦਾ ਪਿਆਰਾ ਵੀ ਤੁਸੀਂ ਲੈ ਸਕਦੇ। ਵੀਡੀਓ ਲਾਈਕ, ਚੈਨਲ ਸਬਸਕ੍ਰਾਈਬ।